ਅੱਜ ਦੀ ਕਹਾਣੀ ਹੈ ਕਰਮਕਾਂਡੀ ਬਿੱਲੀ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਜੰਗਲ ਦੇ ਲਾਗੇ ਇੱਕ ਆਸ਼ਰਮ ਸੀ, ਜਿੱਥੇ ਬਹੁਤ ਸਾਰੇ ਚੇਲੇ ਇੱਕ ਗੁਰੂ ਕੋਲ ਸਿੱਖਿਆ ਲੈਂਦੇ। ਗੁਰੂ ਜੀ ਉਹਨਾਂ ਨੂੰ ਕਈ ਤਰ੍ਹਾਂ ਦੀ ਸਿੱਖਿਆ ਦਿੰਦੇ ਤੇ ਉਹ ਰੋਜ਼ ਸ਼ਾਮ ਨੂੰ ਪ੍ਰਾਰਥਨਾ ਕਰਦੇ। ਇੱਕ ਸ਼ਾਮ ਜਦ ਉਹ ਪ੍ਰਾਰਥਨਾ ਕਰਨ ਲੱਗੇ ਤੇ ਉੱਥੇ ਰਹਿੰਦੀ ਇੱਕ ਬਿੱਲੀ ਉਹਨਾਂ ਵਿਚਕਾਰ ਆ ਕੇ ਛਾਲਾਂ ਮਾਰਨ ਲੱਗੀ। ਉਹਨਾਂ ਦੀ ਪ੍ਰਾਰਥਨਾ ਵਿੱਚ ਵਿਘਨ ਪੈ ਗਿਆ। ਗੁਰੂ ਜੀ ਨੇ ਆਪਣੇ ਚੇਲਿਆਂ ਨੂੰ ਕਿਹਾ, ਜਿੰਨੀ ਦੇਰ ਸਾਡੀ ਪ੍ਰਾਰਥਨਾ ਚੱਲਦੀ ਹੋਵੇ, ਇਸ ਬਿੱਲੀ ਨੂੰ ਰੁੱਖ ਨਾਲ ਬੰਨ੍ਹ ਲਿਆ ਜਾਵੇ। ਰੋਜ਼ ਇੱਦਾਂ ਹੀ ਹੁੰਦਾ। ਪ੍ਰਾਰਥਨਾ ਤੋਂ ਪਹਿਲਾਂ ਬਿੱਲੀ ਨੂੰ ਰੁੱਖ ਨਾਲ ਬੰਨ੍ਹ ਲਿਆ ਜਾਂਦਾ। ਰੁੱਤਾਂ ਬਦਲਦੀਆਂ ਗਈਆਂ, ਸਮੇਂ ਦਾ ਚੱਕਾ ਘੁੰਮਦਾ ਗਿਆ। ਗੁਰੂ ਜੀ ਆਪਣੀ ਸੰਸਾਰਿਕ ਯਾਤਰਾ ਪੂਰੀ ਕਰ ਗਏ, ਪਰ ਸ਼ਾਮ ਦੀ ਪ੍ਰਾਰਥਨਾ ਸਮੇਂ ਉਸ ਬਿੱਲੀ ਨੂੰ ਰੁੱਖ ਨਾਲ ਬੰਨ੍ਹਣਾ ਜਾਰੀ ਰਿਹਾ। ਇੱਕ ਦਿਨ ਉਹ ਬਿੱਲੀ ਵੀ ਮਰ ਗਈ। ਚੇਲਿਆਂ ਨੇ ਇੱਕ ਹੋਰ ਬਿੱਲੀ ਕਿਤੋਂ ਲੱਭ ਕੇ ਲੈ ਆਂਦੀ ਅਤੇ ਸ਼ਾਮ ਦੀ ਪ੍ਰਾਰਥਨਾ ਸਮੇਂ ਉਸ ਨੂੰ ਰੁੱਖ ਨਾਲ ਬੰਨ੍ਹ ਦਿੱਤਾ। ਹਜ਼ਾਰਾਂ ਸਾਲ ਮਗਰੋਂ ਉਸ ਗੁਰੂ ਦੀ ਪਰੰਪਰਾ ਨਾਲ ਜੁੜੇ ਵਿਦਵਾਨਾਂ ਨੇ ਖੋਜ ਪੱਤਰ ਲਿਖੇ ਕਿ ਸ਼ਾਮ ਦੀ ਪ੍ਰਾਰਥਨਾ ਸਮੇਂ ਬਿੱਲੀ ਨੂੰ ਰੁੱਖ ਨਾਲ ਬੰਨ੍ਹਣ ਦੀ ਕਿੰਨੀ ਮਹੱਤਤਾ ਹੁੰਦੀ ਹੈ। ਪ੍ਰਾਰਥਨਾ ਤੋਂ ਪਹਿਲਾਂ ਬਿੱਲੀ ਨੂੰ ਰੁੱਖ ਨਾਲ ਬੰਨ੍ਹਣ ਦੇ ਫਾਇਦਿਆਂ ਤੇ ਸੈਮੀਨਾਰ ਹੋਣ ਲੱਗੇ।